ਥੋੜਾ ਫੇਸ ਥੱਲੇ ਕਰ, ਫੇਸ।
Punjab ਸਿੱਖਿਆ ਕ੍ਰਾਂਤੀ ਦੇ ਵਿੱਚ ਅੱਜ ਇੱਕ ਹੋਰ ਜਿਹੜੀ ਕਾਮਯਾਬੀ ਹੈ, ਉਹ ਜੁੜਦੀ ਹੈ, ਜਦੋਂ ਸਾਡਾ ਪ੍ਰਾਇਮਰੀ ਟੀਚਰਸ, ਜਿਹਨੂੰ ਆਪਾਂ ਸਾਡੇ ਪੂਰੇ ਐਜੂਕੇਸ਼ਨ ਸਿਸਟਮ ਦਾ ਮੁੱਢਲਾ ਬੇਸ ਕਹਿੰਦੇ ਆ, ਜਿੱਥੋਂ ਸਾਡੀ ਸਾਰੀ ਪਨੀਰੀ ਤਿਆਰ ਹੁੰਦੀ ਹੈ, ਪ੍ਰਾਇਮਰੀ ਟੀਚਰਸ ਦਾ ਤੀਜਾ ਬੈਚ ਤੇ ਓਵਰਆਲ ਸਾਡੇ ਡਿਪਾਰਟਮੈਂਟ ਦਾ 10ਵਾਂ ਬੈਚ ਅੱਜ ਜਿਹੜਾ ਹੈ ਉਹ ਫਿਨਲੈਂਡ ਲਈ ਰਵਾਨਾ ਹੋਇਆ, ਜਿਸ ਦੇ ਵਿੱਚ 72 teachers, 72 teachers from all over the Punjab, ਇੱਕ ਮੈਰੀਟੋਰੀਅਸ ਸਿਲੈਕਸ਼ਨ ਦੇ ਬੇਸ ਦੇ ਉੱਤੇ Punjab ਦੇ ਕੋਨੇ-ਕੋਨੇ ਤੋਂ, ਮਾਨਸੇ ਤੋਂ, ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ, ਤਰਨਤਾਰਨ ਤੋਂ, ਜਲੰਧਰ ਤੋਂ, ਰੋਪੜ ਤੋਂ, Punjab ਦੇ ਕੋਨੇ-ਕੋਨੇ ਤੋਂ ਮੈਰਿਟ ਦੇ ਉੱਤੇ 72 ਟੀਚਰਸ ਜਿਹੜੇ ਆ ਉਹ ਅੱਜ ਅਸੀਂ ਰਵਾਨਾ ਕੀਤੇ ਆ ਫਿਨਲੈਂਡ ਦੇ ਲਈ। 29 ਨਵੰਬਰ ਤੱਕ ਇਹਨਾਂ ਦੀ ਟ੍ਰੇਨਿੰਗ ਹੋਊਗੀ ਤੇ ਫਿਨਲੈਂਡ ਦੀ ਜਿਹੜੀ ਯੂਨੀਵਰਸਿਟੀ ਆਫ ਟੁਰਕੂ ਹੈ, ਉਸ ਦੇ ਵਿੱਚ, ਸਰਕਾਰੀ ਯੂਨੀਵਰਸਿਟੀ ਉੱਥੇ ਦੀ, ਉੱਥੇ ਜਿਹੜੀ ਹੈ ਟ੍ਰੇਨਿੰਗ ਚੱਲੂਗੀ। ਇਹ ਸਾਡਾ ਤੀਜਾ ਬੈਚ ਹੈ ਤੇ ਕਿਊਮੂਲੇਟਿਵਲੀ ਪੂਰੇ ਡਿਪਾਰਟਮੈਂਟ ਦਾ 10ਵਾਂ ਬੈਚ ਹੈ। ਮੈਂ ਸਮਝਦਾ ਕਿ ਤੁਸੀਂ ਅਕਸਰ ਜਾ ਕੇ ਜਦੋਂ ਤੁਸੀਂ ਗਰਾਊਂਡ ਹਿੱਟ ਕਰਦੇ ਕਿ ਹੁਣ ਸਾਡਾ 500 ਤੋਂ ਵੱਧ ਅਧਿਆਪਕ ਵਿਦੇਸ਼ ਤੋਂ ਟ੍ਰੇਨਡ ਹੈ, ਉਹਦੇ ਨਾਲ ਪੂਰੇ ਮਹਿਕਮੇ ਦਾ ਕੌਨਫੀਡੈਂਸ, ਸਾਡੇ ਅਧਿਆਪਕ ਵਰਗ ਦਾ ਕੌਨਫੀਡੈਂਸ, ਜਦੋਂ ਜਾ ਕੇ ਮੈਂ ਡਾਇਲੌਗ ਵਿਦ ਟੀਚਰਸ ਕਰਦਾ ਤਾਂ ਉਹ ਟੀਚਰਸ ਦੱਸਦੇ ਆ ਕਿ ਇਹਦਾ ਜ਼ਮੀਨੀ ਜੋ ਫੀਡਬੈਕ ਹੈ ਉਹ ਬਹੁਤ ਤਕੜਾ ਹੈ।